ਕੁਝ ਗੱਲਾਂ ਇਸ ਜ਼ਮਾਨੇ ਤੋਂ ਸਿੱਖੀਆਂ ਨੇ, ਕੁਝ ਗੱਲਾਂ ਇਸ ਜ਼ਮਾਨੇ ਤੋਂ ਸਿੱਖੀਆਂ ਨੇ। ਕਹਿੰਦੇ ਆ, ਹਰ ਕਿਸੇ ਨੂੰ ਦਿਲ ਦਾ ਹਾਲ ਨਹੀਂ ਸੁਣਾਈਦਾ, ਹਰ ਕਿਸੇ ਤੇ ਵਿਸ਼ਵਾਸ ਨਹੀਂ ਕਰੀਦਾ, ਹਰ ਕਿਸੇ ਦੀ ਉਂਗਲ ਫੜ ਕੇ ਤੁਰ ਨਹੀਂ ਜਾਈਦਾ, ਹਰ ਕਿਸੇ ਕੋਲ ਬੈਠ ਕੇ ਆਪਣੇ ਘਰ ਦਾ ਹਾਲ ਨਹੀਂ ਸੁਣਾਈਦਾ, ਹਰ ਕਿਸੇ ਤੇ ਅੱਖਾਂ ਬੰਦ ਕਰਕੇ ਯਕੀਨ ਨਹੀਂਓ ਕਰੀਦਾ, ਹਰ ਕਿਸੇ ਦੇ ਅੰਦਰ ਆਪਣਾਪਨ ਨਹੀਂ ਹੁੰਦਾ, ਹਰ ਕਿਸੇ ਦੇ ਅੰਦਰ ਆਪਣਾਪਨ ਨਹੀਂ ਹੁੰਦਾ, ਹਰ ਕਿਸੇ ਤੇ ਵਿਸ਼ਵਾਸ ਨਹੀਂਓ ਰੱਖੀਦਾ, ਹਰ ਕਿਸੇ ਤੇ ਵਿਸ਼ਵਾਸ ਨਹੀਂ ਰੱਖੀਦਾ। ਹਰ ਇੱਕ ਇਨਸਾਨ, ਹਰ ਇੱਕ ਇਨਸਾਨ ਉਸ ਰੱਬ ਦਾ ਹੀ ਬਣਾਇਆ ਏ, ਪਰ ਹਰ ਇਨਸਾਨ ਵਿੱਚ ਵੱਖਰੀ ਵੱਖਰੀ ਸੋਚ ਹੁੰਦੀ ਏ। ਕਹਿੰਦੇ ਆ, ਹਰ ਇੱਕ ਇਨਸਾਨ ਚੁੱਪ ਰਹਿਣ ਵਾਲਾ, ਹਰ ਇੱਕ ਇਨਸਾਨ ਚੁੱਪ ਰਹਿਣ ਵਾਲੇ 'ਚ ਆਕੜ ਨਹੀਂ ਹੁੰਦੀ। ਹਰ ਇਨਸਾਨ ਚੁੱਪ ਰਹਿਣ ਵਿੱਚ ਆਕੜ ਨਹੀਂ ਹੁੰਦੀ, ਬਸ ਲੋਕਾਂ ਦਾ ਪਤਾ ਲੱਗ ਜਾਂਦਾ ਵੇ। ਇਸੇ ਕਰਕੇ ਕਈ ਲੋਕ ਚੁੱਪ ਰਹਿ ਜਾਂਦੇ ਆ, ਕਿਉਂਕਿ ਲੋਕਾਂ ਦਾ ਪਤਾ ਲੱਗ ਜਾਂਦਾ ਵੇ। ਕਹਿੰਦੇ ਆ, ਆਸ ਹੀ ਤੇ ਹੁੰਦੀ ਏ, ਆਸ ਹੀ ਤੇ ਹੁੰਦੀ ਏ ਜਿਊਣ ਵਾਸਤੇ, ਆਸ ਹੀ ਤੇ ਹੁੰਦੀ ਏ ਜਿਊਣ ਵਾਸਤੇ, ਆਸ ਹੀ ਤੇ ਹੁੰਦੀ ਏ ਅੰਦਰੋਂ ਆਵਾਜ਼ ਆਉਂਦੀ ਏ, ਆਸ ਹੀ ਤੇ ਹੁੰਦੀ ਏ ਅੰਦਰੋਂ ਆਵਾਜ਼ ਆਉਂਦੀ ਏ, ਆਸ ਹੀ ਤੇ ਹੁੰਦੀ ਏ ਜੀਣ ਦੀ ਚਾਹਤ ਹੁੰਦੀ ਏ, ਆਸ ਹੀ ਤੇ ਹੁੰਦੀ ਏ ਜੀਣ ਦੀ ਚਾਹਤ ਹੁੰਦੀ ਏ।